ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਵੀਰੇ ਪਿੰਡ ਆ ਗਿਆ ਸੰਦੋਹਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਦੋਸਤੋ ਮੌੜ ਮੰਡੀ। ਮੌੜ ਮੰਡੀ ਤੋਂ ਜਦੋਂ ਆਪਾਂ ਵੀਰੇ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਾਂਦੇ ਆ, ਬਿਲਕੁਲ ਰੋਡ ਦੇ ਉੱਤੇ ਬਾਈ ਹੋਰਿਆਂ ਦਾ ਪਿੰਡ ਆ। ਅੰਕਲ ਨੈਬ ਦੇ ਘਰੋਂ ਦੋਸਤੋ ਵੀਡੀਓ ਆ, ਜਮਾ ਇੱਕ ਘਰੇਲੂ ਕੰਮ ਆ। ਤਿੰਨ ਪਸ਼ੂ ਵਿਕਰੀ ਵਾਲੇ ਆ, ਤਿੰਨਾਂ ਦਾ ਮੁੱਲ ਬਾੜੀ ਡਿਟੇਲ ਵੀਡੀਓ ਦੇ ਵਿੱਚ ਲਵਾਂਗੇ। ਦੋ ਤਾਂ ਹੈਗੀਆਂ ਦੋਸਤੋ ਆਹ ਬੈੜਾਂ, ਪਰਲੀ ਜਿਹੜੀ ਕਾਲੀ ਆ ਉਹ ਤਾਂ ਸੂਈ ਸਵਾਈ ਆ, ਕਿੰਨੇ ਕੁ ਦਿਨਾਂ ਦੀ ਸੂਈ ਆ, ਜਿਹੜੀ ਚਿੱਟੀ ਆ ਇਹ ਗੱਭਣ, ਤੇ ਇੱਕ ਦੋਸਤੋ ਆਹ ਗੱਭਣ ਮੱਝ ਆ ਗਈ, ਕਿੰਨਵਾਂ ਇਹ ਸੂਆ ਸੂੰਦੀ ਆ। ਤਿੰਨਾਂ ਦੀ ਇਨਫੋਰਮੇਸ਼ਨ ਅੰਕਲ ਜੀ ਆਪਣੇ ਨਾਲ ਹੋਣਗੇ, ਮੁੱਲ ਵਾਲੀ ਵੀਡੀਓ ਦੇ ਵਿੱਚ ਹੋ, ਘਰੇਲੂ ਘਰ ਚੋਂ ਵੀਡੀਓ ਆ। ਬਾਕੀ ਦੋਸਤੋ ਵੀਡੀਓ ਦੀ ਤਰੀਕ ਨੋਟ ਕਰ ਲਓ, 2 ਤਰੀਕ 12ਵਾਂ ਮਹੀਨਾ 2025 ਦੀ। ਸੋ ਆਜੋ ਆਪਾਂ ਮਾਲਕਾਂ ਨਾਲ ਕਰਦੇ ਆਂ ਗੱਲਬਾਤ, ਤਿੰਨਾਂ ਦੀ ਇਨਫੋਰਮੇਸ਼ਨ ਲੈਂਦੇ ਹਾਂ ਅੰਕਲ ਜੀ ਤੋਂ। ਆਜੋ ਅੰਕਲ, ਵੀਡੀਓ ਦੇ ਸਾਹਮਣੇ ਆਜੋ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਆਪਣਾ ਆ ਗਿਆ ਜੀ ਸੰਦੋਹਾ, ਮੌੜ ਤਹਿਸੀਲ ਚ ਹਨਾ?
ਸੰਦੋਹਾ ਜੀ, ਹਾਂਜੀ ਹਾਂਜੀ। ਮੌੜ ਤਹਿਸੀਲ 8 ਕਿਲੋਮੀਟਰ ਜੀ ਮੌੜ ਤੋਂ, ਤਲਵੰਡੀ ਤੋਂ 14 ਕਿਲੋਮੀਟਰ ਆਪਣਾ ਘਰ।
ਮੌੜ ਮੰਡੀ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ ਜੀ? ਠੀਕ ਆ, ਤੇ ਘਰ ਆਪਣਾ ਰਹਿ ਗਿਆ ਆਹ ਭਗਵਾਨ ਕਿਹੜੇ ਰੋਡ ਆ?
ਢਿੰਗੜ ਰੋਡ, ਢਿੰਗੜ ਰੋਡ ਵੱਜਦਾ ਜੀ, ਗਾਹਾਂ ਭਗਵਾਨਪੁਰਾ ਵੀ ਆਉਂਦਾ ਢਿੰਗੜ ਰੋਡ ਤੇ ਆ।
ਠੀਕ ਆ, ਢਿੰਗੜ ਰੋਡ ਦੇ ਉੱਤੇ ਦੋਸਤੋ ਅੰਕਲ ਦਾ ਘਰ ਰਹਿ ਗਿਆ। ਤਿੰਨ ਆ ਗਏ ਜੀ ਵਿਕਰੀ ਵਾਲੇ ਆਪਾਂ ਨੇ।
ਹਾਂ, ਤਿੰਨ ਨਗ ਹੈ ਜੀ। ਆ ਦੋ ਪਹਿਲਾਂ ਬੱਚੀਆਂ ਜੀ, ਪਹਿਲੇ ਸੂਏ ਦੀਆਂ ਦੋਨੇ।
ਇੱਕ ਨੰਬਰ ਆਪਣਾ, ਠੀਕ ਆ, ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰਦੇ ਹਾਂ, ਤਿੰਨਾਂ ਦਾ ਮੁੱਲ ਕਰਾ ਦਾਂਗੇ ਵੀਡੀਓ ਦੇ ਵਿੱਚ।
ਹਾਂਜੀ,
ਆਹ ਕਿੰਨਵਾਂ ਸੂਆ ਸੂਈ ਆ ਜੀ?
ਪਹਿਲੇ ਸੂਏ ਜੀ ਬਸ।
ਪਹਿਲਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ?
ਇਹਨੂੰ 4-5 ਦਿਨ ਹੋ ਗਏ ਸੂਈ ਨੂੰ, 5 ਦਿਨਾਂ ਜੀ।
5 ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਠੀਕ ਆ, ਬੌਲਾ ਹੁਣ ਕਿੰਨਾ ਹਾਜ਼ਰ ਆ ਜੀ?
ਬੋਲਾ ਜੀ ਹੁਣ ਇਸ ਟਾਈਮ 12 ਲੀਟਰ ਬੋਲਾ ਹਾਜ਼ਰ ਹੈਗਾ ਜੀ ਸਾਰਾ।
12 ਲੀਟਰ ਹਾਜ਼ਰ ਆ।
ਹਾਂਜੀ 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 ਹਾਂਜੀ।
ਬੱਚਾ ਇਹਦੇ ਪਿੱਛੇ ਮੇਲ ਕਾਫ ਬੱਚਾ। 12 ਦੋਸਤੋ ਲੀਟਰ ਅੰਕਲ ਕਹਿੰਦੇ ਬੌਲਾ ਇਹਦੇ ਥੱਲੇ ਹਾਜ਼ਰ ਆ, 5-6 ਦਿਨਾਂ ਦੀ ਸੂਈ ਆ ਤੇ ਵਧੀਆ ਪੋਲੀ ਚਵਾਈ ਚੁਈ ਨੂੰ ਸੋਹਣੀ।
ਚਵਾਈ ਤਾਂ ਬਹੁਤ ਬੋਲੀ, ਬਹੁਤ ਮੋਟੀ ਧਾਰ ਹੈ ਜੀ, ਵਧੀਆ ਜਮਾ।
ਠੀਕ ਆ ਜੀ। ਬਾਕੀ ਖੋਲ ਕੇ ਨਾਲ ਹੁੰਦੇ ਦੋਸਤੋ ਤੁਹਾਨੂੰ ਮੈਂ ਨਗ ਦਿਖਾ ਦੂੰ। ਨੰਬਰ ਆ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਇੱਕ ਵਾਰੀ ਬਾਬਾ ਨੰਬਰ ਬੋਲ ਹੀ ਦੇ।
9815462752।
ਠੀਕ ਆ, ਇਹਨੂੰ ਖੋਲ ਲਓ ਜੀ, ਇੱਕ ਨੰਬਰ ਆਪਾਂ ਤੋਰ ਕੇ ਦਿਖਾ ਦਈਏ। ਮੁੱਲ ਦੋਸਤੋ ਨਾਲ ਹੁੰਦੇ ਵੀਡੀਓ ਦੇ ਵਿੱਚ ਹੋਊ। 12 ਲੀਟਰ ਕਿਹਾ ਹਨਾ ਜੀ?
ਹਾਂਜੀ ਹਾਂਜੀ
12 ਲੀਟਰ ਜਿੰਨੇ ਮਰਜ਼ੀ ਆਪਣੇ ਘਰੇ ਅਗਲਾ ਚੋਲੇ।
ਹਾਂਜੀ ਹਾਂਜੀ।
ਬਾਕੀ ਦੋਸਤੋ ਆਹ ਕਰੋ ਚੈੱਕ, ਬੱਚਾ ਇਹਨੇ ਮੇਲ ਕਾਫ ਬੱਚੇ ਨੂੰ ਜਨਮ ਦਿੱਤਾ। ਘਰੇਲੂ ਘਰ ਚੋਂ ਦੋਸਤੋ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਆ ਇਹਨੇ ਮੇਲ
ਆਪਦੇ ਪਾਲੇ ਪਾਲੇ ਪਸ਼ੂ ਜਾਨਵਰ ਹੈ ਜੀ ਆਪਦੇ।
ਘਰੋਂ ਪਾਲਿਆ ਬਾਬਾ ਕਹਿੰਦਾ ਆਪਾਂ ਸਾਰੇ। ਆਹ ਦੇਖੋ, ਚਵਾਈ ਤਾਂ ਹੱਥੀਂ ਕਰਦੇ ਹੋਵੋਗੇ ਹਨਾ ਜੀ?
ਚਵਾਈ ਇੱਥੇ ਜੀ। ਹਾਂਜੀ, ਪੀ ਲੈਂਦੇ ਪਾਣੀ, ਪੀ ਲੈਂਦੇ, ਪੀ ਲੈਂਦੇ।
ਠੀਕ ਆ, ਠੀਕ ਆ। ਕੋਈ ਨਾ ਪੀ ਲੈਣ ਦੇ ਪਾਣੀ ਬਾਈ। ਤੇ ਕੀ ਭਾਅ ਰੱਖਾਂਗੇ ਇਹਦਾ ਫਿਰ ਜੀ ਆਪਾਂ ਇੱਕ ਨੰਬਰ ਵਾਲੀ ਦਾ?
ਇਹਦਾ ਜੀ ਆਪਾਂ ਭਾਅ ਤਾਂ ਕੁਛ ਹੀ ਕਰੀ ਜਾਏਗਾ, 65,000 ਤੇ ਦੇਵਾਂਗੇ ਜੀ। ਇਹ
ਭਾਅ ਚਾਹੇ ਜਿੰਨਾ ਮਰਜ਼ੀ ਕਰਾ ਲਓ।
65 ਕੋਈ 75 ਕਰਾ ਲੇ, ਭਾਵੇਂ 70 ਕਰਾ ਲੇ, ਚਾਹੇ 80 ਕਰਾ ਲੇ, 65,000 ਦੇ ਆਪਾਂ ਦੇਵਾਂਗੇ।
ਠੀਕ ਹੈ, 65,000 ਦੀ ਇਹ ਬਾਈ ਜੀ ਫਿਕਸ ਰੇਟ ਆ। ਮੁੱਲ ਕਰਾਉਣ ਨੂੰ ਅੰਕਲ ਕਹਿੰਦੇ ਚਾਹੇ 75 ਕਰਾ ਲਓ, ਚਾਹੇ ਕਰਾ ਲਓ 80,000। 65,000 ਵਾਲਾ ਭਰਾ ਫੋਨ ਕਰ ਲੇ, ਨੰਬਰ ਬਾਬੇ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਸੰਦੋਹਾ, ਤੇ ਘਰ ਰਹਿ ਗਿਆ ਬਿਲਕੁਲ ਫਿਰਨੀ ਦੇ ਉੱਤੇ, ਢਿੰਗੜ ਵਾਲੀ ਸੜਕ ਦੇ ਉੱਤੇ।
ਹਾਂ, ਸੜਕ ਦੇ ਉੱਪਰ ਹੀ ਹੈ।
ਹਾਂ ਠੀਕ ਆ ਬਾਈ, ਠੀਕ ਆ। ਬੰਨ ਲਾ ਬਾਕੀ ਵੀਰੇ ਇਹਨੂੰ। ਨੰਬਰ 2 ਤੇ ਬਾਬਾ ਇੱਕ ਆਹ ਹਨਾ, ਇਹ ਕਿੰਨੇ ਟਾਈਮ ਦੀ ਕੱਚੀ ਆ ਹੁਣ?
ਹਾਂਜੀ, ਇਹ ਜੀ ਬਸ 25 ਦਿਨਾਂ ਦੀ ਕੱਚੀ ਹੈ, 27 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣਗੇ, 27 28 ਤਰੀਕ ਨੂੰ ਮੂਹਰੇ, ਹਾਂ ਦਸੰਬਰ ਨੂੰ।
27 ਤਰੀਕ ਨੂੰ, 27 ਦਸੰਬਰ ਨੂੰ ਦੋਸਤੋ ਹਜੇ ਇਹਦੇ ਦਿਨ ਪੂਰੇ ਆ। 2 ਦਸੰਬਰ ਦੀ ਵੀਡੀਓ ਆ, 25 ਦਿਨਾਂ ਦੀ ਹਜੇ ਕੱਚੀ ਆ। ਬਾਹਲੀ ਕੱਚੀ ਨਹੀਂ ਵੇਚੀ ਜਾਂਦੇ ਹਨਾ?
ਚਲੋ ਐ ਵੀ ਆਪਾਂ ਫਿਰ ਵੀਡੀਓ ਅੱਜ ਤੁਸੀਂ ਸਾਨੂੰ ਬੁਲਾਉਣਾ ਸੀ, ਮੱਝ ਤੇ ਆਪਣੀ ਇਹ ਹੋ ਸੀ ਨਾ ਨੇੜੇ, ਮੱਝ ਦਾ ਸੂਣਾ ਨੇੜੇ ਹੈ ਵੀ ਚਲੋ
ਠੀਕ ਆ, ਵੀ ਕਈ ਵਾਰੀ ਬੰਦਾ ਹੁੰਦਾ ਚੱਲ ਜ਼ਿਆਦਾ ਕੱਚੀ ਖਰੀਦਣ ਵਾਲਾ ਵੀ ਹੁੰਦਾ।
ਕੱਚੀ ਖਰੀਦਣ ਵਾਲਾ ਵੀ ਹੁੰਦਾ, ਫਾਰਮ ਵਾਲੇ ਲੈ ਜਾਂਦੇ ਆ ਕੋਈ ਬਹੁਤ ਕਈ ਵਾਰੀ।
ਹਾਂ ਠੀਕ ਆ, ਠੀਕ ਆ। ਇਹਦਾ ਤੁਸੀਂ ਰਿਕਾਰਡ ਬਹੁਤ ਸੋਹਣਾ ਦੱਸਦੇ ਸੀਗੇ ਜੀ।
ਰਿਕਾਰਡ ਬਹੁਤ ਵਧੀਆ ਜੀ ਇਹਦਾ।
ਹਾਂ, ਤੇ ਇਹਦੀ ਮਾਂ ਨੇ ਦਿੱਤਾ ਸੀ PDF ਮੇਲੇ ਤੇ ਜਦੋਂ ਲਿਆਂਦੀ ਆ ਤੁਸੀਂ ਹਨਾ?
ਹਾਂਜੀ ਹਾਂਜੀ ਹਾਂਜੀ, 48 ਲੀਟਰ ਦੇ ਚੈਂਪੀਅਨ ਨੇ ਜੀ ਮਾਤਾ ਦੀ।
ਠੀਕ ਆ, ਠੀਕ ਆ।
ਹਾਂਜੀ
ਬਾਕੀ ਰਿਕਾਰਡ ਸਾਰਾ ਅੰਕਲ ਵਰਗੇ ਪਰਚੀ ਤੇ ਇਹਨਾਂ ਨੂੰ ਦਿੱਤਾ ਬੰਦਿਆਂ ਨੇ ਜਿਨ੍ਹਾਂ ਤੋਂ ਇਹ,
ਹਾਂਜੀ, 2023 ਦੇ ਵਿੱਚ 12ਵੇਂ ਮਹੀਨੇ ਚ ਉੱਥੇ ਮੇਲੇ ਤੇ ਗਏ ਸੀ, ਇਹ 3 ਮਹੀਨਿਆਂ ਦੀ ਬੱਚੀ ਸੀ ਉਦੋਂ।
ਉਦੋਂ ਤਿੰਨ ਦੀ ਸੀਗੀ ਇਹ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਇਹਦੇ ਹੁਣ 25 ਦਿਨ ਇਹਦੇ ਸੂਣ ਦੇ ਦੋਸਤੋ ਰਹਿੰਦੇ ਆ। ਜਮਾ ਇੱਕ ਬਗਲੇ ਵਰਗੀ ਯਾਰ ਚਿੱਟੀ ਕਹਿ ਦਈਏ ਜਿਹਨੂੰ ਆਪਾਂ, ਬਹੁਤ ਸੋਹਣੇ ਪ੍ਰਿੰਟ 'ਚ ਤੇ ਬਹੁਤ ਸੋਹਣੀ ਬੱਚੀ ਆ ਦੋਸਤੋ। ਗੁਲਾਬੀ ਨੱਕ, ਅੱਖਾਂ ਦੇਖੋ ਤੇ ਥਣ ਲੇਵੇ ਦੀ ਤੁਸੀਂ ਕਰ ਲਓ ਚੈੱਕ। 25 ਦਿਨਾਂ ਨੂੰ ਤਾਂ ਬਹੁਤ ਨਿਖਰ ਕੇ ਆਉਣਾ ਦੋਸਤੋ ਬੱਚੀ ਨੇ। ਇਹਦਾ ਭਾਅ ਕੀ ਕਰਾਂਗੇ ਫਿਰ ਅੰਕਲ ਜੀ?
ਇਹਦਾ ਭਾਅ ਜੀ ਮੌਕੇ ਤੇ ਕਰ ਦਾਂਗੇ ਫਿਰ ਆਪਾਂ, ਜਿਵੇਂ ਬੱਚੀ ਦੀ ਤਿਆਰੀ ਹੋਊਗੀ।
ਹਾਂ ਵੀ ਜੇ ਤਾਂ ਹੁਣ ਬੰਦਾ ਕੱਚੀ ਖਰੀਦਣੀ ਚਾਹੁੰਦਾ ਤਾਂ ਅੱਜ ਦਾ ਭਾਅ ਦੱਸ ਦਿਓ, ਬਾਕੀ ਮੌਕੇ ਦਾ ਉਹਦੇ ਨੂੰ ਆ ਹਨਾ।
ਹਾਂ ਹਾਂ, ਜੋ
ਅੱਜ ਦਾ ਕੀ ਭਾਅ ਜੀ ਜਿਹੜਾ ਮੌਕੇ ਤੇ?
ਮੌਕੇ ਤੇ 1,20,000 ਰੁਪਇਆ ਜੀ।
1,20,000 ਅੱਜ ਦਾ ਭਾਅ।
ਹਾਂਜੀ,
ਜੇ ਕਈ ਵਾਰੀ ਬੰਦਾ ਹਨਾ ਵੀ ਤਿਆਰ ਹੋ ਗਈ ਮਹੀਨੇ ਨੂੰ ਖਰੀਦਣਾ, ਉਹਦੇ ਭਾਅ ਆਪਣਾ ਅੱਡ ਹੋਊ।
ਤਿਆਰ ਹੋ ਗਏ 10 ਦਿਨ 12 ਦਿਨ, ਹਾਂ ਸੂਣ ਦੇ, ਉਹ ਭਾਅ ਅੱਡ ਹੋਊਗਾ, ਫਿਰ ਰੇਟ ਫਿਕਸ ਹੋਊਗਾ, ਉੱਤੇ ਆਪਾਂ ਭਾਅ ਉਸ ਹਿਸਾਬ ਨਾਲ ਕਰਾਂਗੇ ਜਿਸ ਹਿਸਾਬ ਨਾਲ ਗਾਂ ਦੀ ਤਿਆਰੀ ਦੇ ਹਿਸਾਬ ਨਾਲ ਕਰਾਂਗੇ, ਹਨਾ।
ਹਾਂ ਉਹ ਠੀਕ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਸਾਰੇ ਨਾਲ ਜਿਵੇਂ ਮਰਜ਼ੀ ਉਹ ਕਰੀ ਚੱਲੇ, ਕੁਛ ਹੀ ਨਹੀਂ, ਕਿਤੇ ਕਿਤੇ ਮਰਜ਼ੀ ਇਹਨੂੰ ਪਲੂਸੀ ਚੱਲ, ਬਹੁਤ ਠੰਡੀ ਸੀਲ ਆ, ਜਿੱਥੇ ਮਰਜ਼ੀ ਹੱਥ ਮਾਰੋ,
ਹਾਂ ਆ ਲੈ ਆਹ ਦੇਖੋ ਬਈ, ਬਹੁਤ ਜ਼ਿਆਦਾ ਜਮਾ ਬਰਫ ਆ ਨਿਰੀ।
ਕਿਤੇ ਜਮਾ ਲੈ, ਕਿਤੇ ਜਮਾ ਹੋ ਕਰੀ ਚੱਲ ਤੂੰ ਐ, ਜਿੱਥੇ ਕੋਈ ਮਰਜ਼ੀ ਪਲੂਸ ਲੈ, ਲੱਤ ਪਲੂਸ ਲੈ, ਕੁਛ ਵੀ ਗੱਲ ਹੈ, ਜਿੱਥੇ ਮਰਜ਼ੀ ਉਹ ਹੱਥ ਮਾਰੇ ਬੰਦੇ ਸਰੀਰ ਦੇ ਉੱਤੇ।
ਹਾਂ ਬਹੁਤ ਠੀਕ ਆ, ਹਾਂ
ਉਹ ਥੋੜੀ ਜਿਹੀ ਹੋਵੇਗੀ, ਉਹ ਘੱਟ ਲਾਉਣ ਦਿੰਦੀ ਹੱਥ।
ਠੀਕ ਆ, ਠੀਕ ਆ।
ਆਹ ਬੱਚੇ ਜਿਹੜੀ
ਵੀ ਚਵਾਈ ਚਬੂਈ ਵੇਲੇ ਤਾਂ ਕੋਈ ਚੱਕਰ ਨਹੀਂ।
ਨਾ ਚਵਾਈ ਵਾਲੇ ਕੋਈ ਚੱਕਰ ਨਹੀਂ, ਚਵਾਈ ਦਾ ਤਾਂ ਕੋਈ ਚੱਕਰ ਨਹੀਂ, ਬੱਚਾ ਹੁੰਦਾ ਮੂਹਰੇ ਬੰਨਿਆ ਹੁੰਦਾ ਹੈਗਾ, ਜਾਂ ਤਾਂ ਮੂਹਰੇ ਬੰਨ ਦਿੰਦੇ ਆਪਾਂ ਬੱਚਾ, ਕੋਈ ਚੱਕਰ ਨਹੀਂ, ਚਵਾਈ ਦਾ ਤਾਂ ਨਿਆਣਾ ਪਵਾਉਂਦੀ ਆ ਵਧੀਆ, ਤੇ ਉਹ ਕੋਈ ਦਿੱਕਤ ਨਹੀਂ ਗੀ।
ਹਾਂ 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 ਠੀਕ ਆ, ਠੀਕ ਆ ਜੀ। ਇਹਦਾ ਮੁੱਲ ਆਪਾਂ ਹੁਣ ਮੌਕੇ ਦਾ 1.20 ਕਰਤਾ ਹਨਾ ਜੀ?
ਹਾਂਜੀ ਹਾਂਜੀ,
ਠੀਕ ਆ। ਹੁਣ ਮੱਝ ਦਾ ਆਜੂ ਜੀ, ਇਹ ਕਿੰਨੇ ਦਿਨਾਂ ਦੀ ਕੱਚੀ ਆ ਹੁਣ?
ਇਹ ਬਸ 5-4 ਦਿਨਾਂ ਦੀ ਕੱਚੀ ਹੈ ਜੀ, ਬਸ 2-4 ਦਿਨ, 5 ਦਿਨ ਕੱਢ ਜੇ, 6 ਦਿਨ ਕੱਢ ਜੇ।
ਠੀਕ ਆ। ਸੂਆ ਕਿੰਨਵਾਂ ਸੂੰਦੀ ਆ ਇਹ?
ਹਾਂ, ਖੋਲ ਚੌਥਾ ਸੂਆ ਸੂਗੀ ਜੀ ਇਹ।
ਚੌਥਾ ਸੂਆ ਸੂਗੀ। 4-5 ਦਿਨ ਦੋਸਤੋ ਇਹਦੇ ਸੂਣ ਦੇ ਰਹਿੰਦੇ ਆ। ਦੁੱਧ ਕਿੰਨਾ ਕੁ ਚੋਇਆ ਬਾਬਾ ਤੁਸੀਂ ਇਹਦਾ?
ਦੁੱਧ ਦਾ 12 ਲੀਟਰ ਚੋਇਆ ਸੀ ਕੱਲੇ ਅਚਾਰ ਤੇ, ਬਿਨਾਂ ਫੀਡ ਫੂਡ ਤੋਂ। ਅਚਾਰ ਸਾਡੇ ਕੋਲ ਵਾਧੂ ਹੁੰਦਾ ਪਾਉਣੇ ਇਹਨੂੰ, ਕੱਲੇ ਅਚਾਰ ਤੇ 12 ਲੀਟਰ ਦੁੱਧ ਅਸੀਂ ਤਿੰਨ ਦੋ ਸੂਏ ਚੋਲਿਆ, ਇੱਕ ਸੂਆ ਪਿੱਛੇ ਮਿਲਿਆ ਨਾ।
ਹਾਂ ਅੱਛਾ, ਕੋਈ ਫੀਡ ਨਹੀਂ ਵੀ ਐ ਬਾਹਲਾ ਕੋਈ?
ਉਹੋ ਜਿਹੀ ਗੱਲ ਨਹੀਂ ਵੀ ਆਪਾਂ ਜੋ ਸਪੈਸ਼ਲ ਫੀਡ ਵੀ 5 ਕਿਲੋ ਪਰ ਦਿਨ ਦੀ ਪਾਉਣੀ ਹੈ, ਉਹ ਜਮੇ ਨਹੀਂ, ਵਾਸਤੇ ਨਹੀਂ ਕਦੇ ਵੀ।
ਹਾਂ
ਹਾਂ, ਅਚਾਰ ਦੁੱਧ, ਹਾਂ ਅਚਾਰ ਵਧੀਆ ਖੁਸ਼ ਹੋ ਕੇ ਖਾਂਦੇ, ਅਚਾਰ ਆਪਣਾ ਹੁੰਦਾ ਵਧੀਆ, ਭਾਂਡਾ ਭੁੰਡਾ ਵਧੀਆ ਬਣਾਇਆ ਅਚਾਰ ਵਾਲਾ, ਉਧਰ ਪਿੱਛੇ ਟੋਆ ਪੱਕਾ।
ਅੱਛਾ, ਵੀ ਕੱਲਾ ਅਚਾਰ ਪਾਉਂਦੇ ਸੀ, 12 ਕਿਲੋ ਦੁੱਧ ਵਧੀਆ ਦਿੰਦੇ। ਠੀਕ ਆ। ਤੇ ਬਾਬਾ ਇਹ ਫਿਰ ਘਰੇ ਮਾਤਾ ਵਰਗੀ ਚੋਂਦੇ ਹੋਣਗੀਆਂ ਬੁੜੀਆਂ ਕਿ ਕੋਈ ਮਰਜ਼ੀ ਚੋਈ ਜਾਵੇ?
ਤੇ ਹਾਂ ਹਾਂ ਹਾਂ, ਜਿਹੜਾ ਮਰਜ਼ੀ ਚੋਈ ਜਾਵੇ, ਬੰਦਾ ਸਾਡੇ ਕੋਈ ਨਹੀਂ ਚਾਹੁੰਦਾ, ਚੋਂਦੀਆਂ ਬੁੜੀਆਂ ਹੀ ਆ, ਹੱਥ ਉੱਥ ਵਾਲੀ ਕੋਈ ਗੱਲ ਨਹੀਂ। ਜਿਹੜਾ ਮਰਜ਼ੀ ਬੁੜੀ ਬਦਲ ਕੇ ਬਹਿ ਜੋ ਜਿਵੇਂ ਮਰਜ਼ੀ ਬਹਿ ਜਾਏ, ਜਿੰਨੀ ਜਮਾ ਤੋਕਰ ਤਿੱਕਰ ਗਲਾਸ ਗਲਾਸ ਤਿੱਕਰ ਵੀ ਦਿੰਦੀ ਆ, ਰਿੰਗ ਕੇ ਮਿਲੂਗੀ।
ਠੀਕ ਆ, ਠੀਕ ਆ।
ਰਿੰਗੇ ਮਿਲੇ ਜਮਾ ਇੱਕ ਗਲਾਸ ਦੁੱਧ ਦਾ ਵੀ ਦੇਣਾ ਅੱਜ ਦਾ ਲਾਸਟ ਇਹਨੇ, ਉਹਤੇ ਵੀ ਰਿੰਗੂਗੀ ਚੋਣ ਵੇਲੇ।
ਅੱਛਾ, ਠੀਕ ਆ।
ਹਾਂ
ਹੁੰਦਾ ਦੋਸਤੋ ਘਰੂ ਪਸ਼ੂ ਜਿਹੜੇ ਆਮ ਦੇਸੀ ਪਸ਼ੂਆਂ ਤੋਂ ਵੀ ਨਾ ਖੁੱਜੋ। ਹਰੇਕ ਐ ਕਹਿੰਦਾ ਨਾ ਮੋਹਰਾ ਨਸਲ, ਇਹ ਨਸਲਾਂ ਜਿਹੜੀਆਂ ਬਹੁਤ ਵਧੀਆ ਚੀਜ਼ਾਂ ਵੀਰੇ ਆਪਣੀਆਂ ਜਿਹੜੀਆਂ ਆਮ ਨਸਲਾਂ ਨਾ। ਬਾਕੀ ਆਹ ਦੇਖੋ ਦੋਸਤੋ, ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਥੋੜਾ ਜਿਹਾ ਓਪਰਾਪਣ ਮੇਰੇ ਤੋਂ ਕਰਦੀ ਆ, ਬਗਾਨੇ ਬੰਦੇ ਤੋਂ ਪਸ਼ੂ ਜ਼ਿਆਦਾ ਡਰਦੇ ਹੀ ਹੁੰਦੇ ਆ ਤਕਰੀਬਨ ਆਮ ਘਰਾਂ 'ਚ ਜਦੋਂ ਜਾਂਦੇ ਆ।
ਆਇਆ ਦੇਖ
ਕੋਈ ਨਾ ਕੋਈ ਨਾ ਬਾਬਾ, ਧਿਆਨ ਨਾਲ ਸੱਟ ਪੇਟ ਤੋਂ ਬਚਾ ਕੇ। ਬਾਕੀ ਜਿਹੜੇ ਵੀ ਮੇਰੇ ਭਰਾ ਨੇ ਕੋਈ ਨਗ ਖਰੀਦਣਾ ਹੋ ਹਨਾ, ਕੋਲੇ ਆ ਜਿਓ, ਆਪਦੀ ਤਸੱਲੀ ਕਰਕੇ ਦੋਸਤੋ ਤੁਸੀਂ ਪਸ਼ੂ ਖਰੀਦ ਸਕਦੇ ਹੋ। ਦੁੱਧ ਮਾਲਕ ਬਹੁਤ ਸੋਹਣਾ ਦੱਸਦੇ ਆ, ਜਿਵੇਂ ਕੱਲੇ ਚਾਰ ਤੇ ਕੋਈ ਫਾਲਤੂ ਫੀਡਾਂ ਨਹੀਂ ਪਾਈਆਂ।
ਦੇਖ ਨੂੰ ਸੂਈ ਸੀਗੇ ਇਹ ਐਤਕੀ, ਵੈਸੇ ਤੇ ਆਹ 4 ਦਸੰਬਰ ਨੂੰ ਦਿਨ ਪੂਰੇ ਹੋ ਜਾਣਗੇ।
ਹਾਂ, ਠੀਕ ਹੈ, ਐਤਕੀ ਪਹਿਲਾਂ ਹੀ ਆ ਸਾਲ ਤੋਂ ਸਕੋਂ ਦੀ।
ਤੇ ਪਿਛਲੇ ਸਾਲ ਵੀ ਸਾਲ ਤੋਂ ਇੱਕ ਸਾਲ ਪਹਿਲਾਂ ਮਹੀਨਾ ਪਹਿਲਾਂ ਸੂਪਾਂ ਦੇ ਸਾਲ ਸਾਲ ਸੁਣਦੇ ਆ, ਮਤਲਬ 22 ਦਿਨਾਂ ਬਾਅਦ ਸਮਰ ਜੂਗੇ ਜਦੋਂ ਸੂਣ ਸੂਪੀ।
ਠੀਕ ਆ, ਠੀਕ ਆ ਜੀ, ਠੀਕ। ਤੇ ਇਹਦਾ ਕੀ ਭਾਰ ਹੋਊਗਾ ਅੰਕਲ ਫਿਰ?
ਇਹਦਾ ਭਾਅ ਜੀ ਆਪਾਂ ਲੈਣ ਦੇਣ 1.35 ਦੀ ਦੇ ਦਾਂਗੇ।
1,35,000 ਦੀ।
ਹਾਂ।
ਠੀਕ ਹੈ ਜੀ, 1,35,000 ਦੀ ਦੋਸਤੋ, ਚੌਥਾ ਸੂਆ ਸੂਣ ਵਾਲੀ, ਦਿਨ 4-5 ਕਰੇਗੇ। ਦੁੱਧ ਦੀ ਮਾਲਕ ਬਹੁਤ ਚੰਗੀ ਦੱਸਦੇ ਆ। ਪਿੰਡ ਸੰਦੋਹਾ ਦੋਸਤੋ। ਤਿੰਨ ਨਗ ਤੁਹਾਨੂੰ ਦਿਖਾ ਦੇ, ਦੋ ਆਪਾਂ ਤੁਹਾਨੂੰ ਬੈੜਾਂ ਦਿਖਾਤੀਆਂ, ਇੱਕ ਤਾਂ ਆ ਗਈ ਵੀਰੇ ਗੱਭਣ, ਇੱਕ ਸੂਈ ਸਵਾਈ। ਤਿੰਨੇ ਨਗਾਂ ਚੋਂ ਜਿਹੜਾ ਨਗ ਮੇਰੇ ਭਰਾ ਨੂੰ ਕਿਸੇ ਨੂੰ ਪਸੰਦ ਆਉਂਦਾ, ਕੋਲੇ ਆ ਕੇ ਮਾਲਕਾਂ ਦਾ ਨੰਬਰ ਹੇਠਾਂ ਚੱਲੀ ਜਾਂਦਾ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਮੁੱਲ ਵੀਡੀਓ ਦੇ ਵਿੱਚ ਹੋ ਗਿਆ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।